ਹਾਂਜੀ ਬਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਬਈ ਚੇਲੇ ਬਣ ਕੇ ਗਏ ਆ ਮੇਰੇ ਵੀਰੋ, ਸੁੱਖਾ ਬਰਾੜ, ਅੱਲਾ ਰਾਖਾ ਮੇਰੇ ਵੀਰੋ, ਪਿੰਡ ਰੜੇ ਵਾਲਾ ਮੇਰੇ ਵੀਰ, ਜਿੱਥੋਂ ਆਹ ਮੁੰਡੇ ਕਹਿੰਦੇ ਰਾਜਸਥਾਨ ਤੋਂ ਚੱਲ ਕੇ ਆਏ ਮੇਰੇ ਵੀਰ, ਜਿਨ੍ਹਾਂ ਨੇ ਉਸਤਾਦ ਧਾਰਨ ਕੀਤਾ ਹੈ ਬਾਈ ਅੰਗਰੇਜ਼ ਕੋਟਲੇ ਨੂੰ 50,000 ਦੀ ਨਗਦ ਰਾਸ਼ੀ ਦੇ ਨਾਲ ਮੇਰੇ ਵੀਰ ਉਸਤਾਦ ਧਾਰਨ ਕਰ ਲਿਆ ਹੈ। ਵੱਡੀਆਂ ਮੁਬਾਰਕਾਂ ਬਾਈ ਸੁੱਖੇ ਬਰਾੜ ਨੂੰ ਔਰ ਬਾਈ ਸਾਡੇ ਅੱਲਾ ਰਾਖੇ ਨੂੰ ਮੇਰੇ ਵੀਰ, ਐਨ ਕਿਤੇ ਵੱਡੀਆਂ ਮੁਬਾਰਕਾਂ। ਉਧਰ ਬਾਈ ਅੰਗਰੇਜ਼ ਕੋਟ ਨੂੰ ਵੀ ਵੱਡੀ ਮੁਬਾਰਕਬਾਦ ਹੈ ਮੇਰੇ ਵੀਰ। ਆਉਣ ਵਾਲਾ ਸਮਾਂ ਚੇਲੇ ਤੇ ਉਸਤਾਦਾਂ ਦੇ ਲਈ ਉਸ ਭਾਗਾਂ ਭਰਿਆ ਹੋਵੇ ਮੇਰੇ ਵੀਰ। ਇਹ ਅੰਗਰੇਜ਼ ਹੈ ਮੇਰੇ ਵੀਰ, ਕੋਟਲੀ ਪਿੰਡ ਹੈ, ਟੌਪ ਟੌਪ ਦੀਆਂ ਬਾਜ਼ੀਆਂ ਦਾ ਜੇਤੂ ਹੈ ਮੇਰੇ ਵੀਰ। ਬਿੱਥਾਂ ਪਾ ਪਾ ਜਿੱਤਿਆ, ਦੂਸਰਾ, ਤੀਸਰਾ ਔਰ ਕਹਿਰਾਂ ਦਾ ਚੋਟੀ ਦਾ ਮੱਲ ਹੈ ਮੇਰੇ ਵੀਰੋ। ਉਸਤਾਦ ਵੀ ਚੋਟੀ ਦਾ ਮੱਲ ਹੈ, ਦੁਨੀਆ ਕੀਪਾ ਕਹਿੰਦੀ ਹੈ ਮਲੋਟ ਹੈ ਮੇਰੇ ਵੀਰ, ਔਰ ਜਿਹਦਾ ਗੱਡਾ ਰੇਹੜੀ ਬਾਹਲਾ ਮਸ਼ਹੂਰ ਹੋਇਆ ਮੇਰੇ ਵੀਰ। ਐਨ ਕਹਿੰਦੇ ਕੀਪੇ ਬਾਈ ਨੇ ਮੋਟਰਸਾਈਕਲ ਵੀ ਜਿੱਤਿਆ, ਫਰਿੱਜਾਂ ਵੀ, ਕੂਲਰ ਵੀ ਜਿੱਤਿਆ ਮੇਰੇ ਵੀਰ, ਵਾਸ਼ਿੰਗ ਮਸ਼ੀਨਾਂ ਵੀ ਜਿੱਤੇ, ਕੱਪ ਵੀ ਜਿੱਤਿਆ, ਬੱਲੇ ਬੱਲੇ ਕਰਾ ਗਿਆ ਮੇਰੇ ਵੀਰ। ਔਰ ਕੀਪਾ ਮਲੋਟ ਵਾਲਾ ਵੀ ਚੋਟੀ ਦਾ ਮੱਲ ਹੈ, ਦੂਸਰਾ, ਤੀਸਰਾ, ਉਹ ਕਹਿਰਾਂ ਦਾ ਚੋਟੀ ਦਾ ਮੱਲ ਹੈ, ਦੁਨੀਆ ਦੇ ਵਿੱਚ ਵੱਡਾ ਨਾਮ ਹੈ। ਕੀਪਾ ਕੀਪਾ ਹੋਈ ਪਈ ਹੈ, ਪਰ ਖਾਸੀਅਤ ਆ ਬਾਈ ਦੀ, ਕਿਉਂਕਿ ਜਿੰਨੇ ਵੀ ਚੇਲੇ ਹੈ, ਜੀਪਾਂ ਵੀ ਕਈਆਂ ਨੇ ਜਿੱਤੀਆਂ, ਕਿਉਂਕਿ ਐਨ ਮੋਟਰਸਾਈਕਲ ਵੀ ਜਿੱਤਿਆ, ਵੱਡਾ ਮੱਲ ਹੈ ਮੇਰੇ ਵੀਰ। ਕੀਪਾ ਕੀਪਾ ਹੋਈ ਪਈ ਹੈ। ਇਹ ਕੀਪੇ ਮਲੋਟ ਨੇ ਹੀਰਾ ਤਰਾਸ਼ਿਆ, ਦੁਨੀਆ ਅੰਗਰੇਜ਼ ਕਹਿੰਦੀ ਹੈ, ਕੋਟਲੀ ਪਿੰਡ ਹੈ ਜਿਹੜੇ ਮੁੰਡੇ ਨੂੰ ਕਹਿੰਦੇ ਆ, ਉਸਤਾਦ ਧਾਰਨ ਕੀਤਾ 50,000 ਦੀ ਨਗਦ ਰਾਸ਼ੀ ਦੇ ਨਾਲ ਮੇਰੇ ਵੀਰ। ਸੁੱਖਾ ਬਰਾੜ, ਅੱਲਾ ਰਾਖਾ ਮੇਰੇ ਵੀਰੋ, ਪਿੰਡ ਰਾੜੇ ਵਾਲਾ ਮੇਰੇ ਵੀਰ। ਐਨ ਕਹਿੰਦੇ ਆ ਮੁੰਡੇ ਰਾਜਸਥਾਨ ਤੋਂ ਚੱਲ ਕੇ ਆਇਆ, ਜਿਨ੍ਹਾਂ ਨੇ ਉਸਤਾਦ ਧਾਰਨ ਕੀਤਾ। ਜਿੱਥੇ ਉਸਤਾਦ ਵੀ ਟੌਪ ਦਾ ਪਲੇਅਰ ਰਿਹਾ ਹੈ, ਉੱਥੇ ਹੀ ਕਹਿੰਦੇ ਅੰਗਰੇਜ਼ ਕੋਟਲੀ ਦੀ ਵੀ ਅੱਜ ਕੱਲ੍ਹ ਮੇਰੇ ਵੀਰੋ ਫੁੱਲ ਚੜ੍ਹਾਈ ਹੈ। ਚੋਟੀ ਦੇ ਮੱਲਾਂ ਦੇ ਵਿੱਚ ਨਾਮ ਆਉਂਦਾ, ਸਿਰ ਤੇ ਹੱਥ ਹੈ ਬਾਈ ਕੀਪੇ ਮਲੋਟ ਦਾ, ਵੱਡਾ ਮੱਲ ਆ। ਦੁਨੀਆ ਮੰਗ ਕਰਦੀ ਹੈ ਕੀਪੇ ਬਾਈ ਦੀ, ਦੁਨੀਆ ਮੰਗ ਕਰਦੀ ਹੈ। ਪੁਰਾਣਾ ਖੁੰਡ ਹੈ ਕਬੂਤਰਬਾਜੀ ਦਾ, ਪੁਰਾਣਾ ਖੁੰਡ ਹੈ ਕਬੂਤਰਬਾਜੀ ਦਾ ਮੇਰੇ ਵੀਰ। ਉਹ ਜਿਹਨੇ ਪੜਾਕੇ ਪਾਇਆ, ਜਿਹਨੇ ਪੜਾਕੇ ਪਾਇਆ ਮੇਰੇ ਵੀਰ, ਵੱਡੀਆਂ ਮੁਬਾਰਕਾਂ ਬਾਈ ਕੀਪੇ ਮਲੋਟ ਗਰੁੱਪ ਨੂੰ ਔਰ ਵੱਡੀ ਮੁਬਾਰਕਬਾਦ ਹੈ ਮੇਰੇ ਵੀਰ। ਸੁੱਖਾ ਬਰਾੜ, ਅੱਲਾ ਰਾਖਾ ਮੇਰੇ ਵੀਰ, ਇਹਨਾਂ ਭਰਾਵਾਂ ਦੇ ਵੀ ਸਾਰੇ ਗਰੁੱਪ ਨੂੰ ਮੇਰੇ ਵੀਰ ਵੱਡੀ ਮੁਬਾਰਕਬਾਦ ਹੈ। ਆਉਣ ਵਾਲਾ ਸਮਾਂ ਚੇਲੇ ਤੇ ਉਸਤਾਦਾਂ ਦੇ ਲਈ ਉਸ ਭਾਗਾਂ ਭਰਿਆ ਹੋਵੇ ਮੇਰੇ ਵੀਰੋ।